ਹੈਲੋ ਫਰੈਂਡਸ, ਅੱਜ ਕੱਲ੍ਹ ਫੈਸ਼ਨ ਦੀ ਦੁਨੀਆ ਵਿੱਚ ਹਰ ਕਿਸੇ ਨੂੰ ਇਹ ਕਿ ਜਿਹੜਾ ਵੀ ਅਸੀਂ ਸੂਟ ਜਾਂ ਡਿਜ਼ਾਈਨਸ ਰੈਡੀ ਕਰਦੇ ਹਾਂ, ਉਹ ਕਿਸੇ ਕੋਲ ਨਹੀਂ ਹੋਣਾ ਚਾਹੀਦਾ। ਡਿਜ਼ਾਈਨਸ ਉਹ ਹੋਣਾ ਚਾਹੀਦਾ ਜਿਹੜਾ ਕਿ ਅਸੀਂ ਸਭ ਤੋਂ ਪਹਿਲਾਂ ਪਹਿਨਿਆ ਹੋਵੇ ਤੇ ਸਾਡੀ ਕਾਪੀ ਕੋਈ ਕਰੇ। ਠੀਕ ਹੈ ਜੀ, ਕਿਉਂਕਿ ਜੇਕਰ ਆਪਾਂ ਕਿਸੇ ਦੀ ਕਾਪੀ ਕਰਦੇ ਹਾਂ ਤਾਂ ਉਹ ਆਪਣਾ ਡਿਜ਼ਾਈਨ ਨਹੀਂ ਹੁੰਦਾ। ਉਹ ਡਿਜ਼ਾਈਨ ਤਾਂ ਆਪਾਂ ਕਿਸੇ ਦੀ ਕਾਪੀ ਕੀਤੀ ਹੈ ਤਾਂ ਮਤਲਬ ਕਿ ਆਮ ਲੋ ਚੱਲ ਰਿਹਾ ਹੈ। ਜੇ ਆਪਾਂ ਆਪਣਾ ਖੁਦ ਡਿਜ਼ਾਈਨ ਬਣਾਉਂਦੇ ਹਾਂ, ਆਪਣੇ ਦਿਮਾਗ ਨਾਲ ਕੁਛ, ਆਪਣੇ ਹੱਥਾਂ ਨਾਲ ਕੁਛ ਰੈਡੀ ਕਰਦੇ ਹਾਂ, ਤਾਂ ਉਹ ਡਿਫਰੈਂਸ ਹੁੰਦਾ ਹੈ ਤੇ ਸਾਰੇ ਆਪਣੀ ਕਾਪੀ ਕਰਦੇ ਨੇ ਤੇ ਆਪਾਂ ਨੂੰ ਵੀ ਵਧੀਆ ਲੱਗਦਾ ਹੈ। ਠੀਕ ਹੈ, ਇਹ ਆਪਾਂ ਇੱਕ ਸੂਟ ਰੈਡੀ ਕੀਤਾ ਬਹੁਤ ਜ਼ਿਆਦਾ ਸੋਹਣਾ, ਤੁਸੀਂ ਵੀ ਕਰ ਸਕਦੇ ਹੋ। ਪੂਰੀ ਡਿਟੇਲ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਨਾ। ਕਾਟਨ ਦਾ ਫੈਬਰਿਕ ਆ ਜੀ, ਤੁਸੀਂ ਪ੍ਰਿੰਟ ਕੋਈ ਵੀ ਕਾਟਨ ਲੈ ਸਕਦੇ ਹੋ, ਜਿਹੜਾ ਵੀ ਤੁਹਾਨੂੰ ਕਲਰ ਅੱਛਾ ਲੱਗੇ। ਨਾਲ ਲੈ ਸਕਦੇ ਹੋ ਪਲੇਨ ਬਾਟਮ। ਠੀਕ ਹੈ, ਤੁਸੀਂ ਆਲ ਓਵਰ ਵੀ ਲੈ ਲੈ ਸਕਦੇ ਹੋ, ਉਹਨਾਂ ਦਾ ਡਿਜ਼ਾਈਨ ਤੁਸੀਂ ਆਪ ਸੋਚਣਾ ਅਲੱਗ ਤੋਂ। ਐਂਡ ਦੇਖੋ ਤੁਸੀਂ, ਇਹ ਪ੍ਰਿੰਟ ਸ਼ਰਟ ਲਈ ਨਾਰਮਲ ਪ੍ਰਾਈਸ ਦੇ ਵਿੱਚ, ਯਾਨੀ ਕਿ ਸੱਤ ਸੌ ਰੁਪਏ ਦੇ ਵਿੱਚ ਸੂਟ ਰੈਡੀ ਹੋ ਗਿਆ। ਕਾਟਨ ਪਿਓਰ ਰਹੇਗੀ ਇਹ, ਠੀਕ ਹੈ। ਪਿਓਰ ਕਾਟਨ ਦੇ ਜਿਹੜੇ ਵਿੱਚ ਫਲਾਵਰ ਕਲਰ ਹਾਈਲਾਈਟ ਹੈਗਾ, ਉਹੀ ਜਿਹੜੀ ਲੈਸ ਆਪਾਂ ਉਹ ਗਲੇ ਦੇ ਉੱਪਰ ਲਗਾਈ ਹੋਈ, ਜਾਂ ਕਿ ਨੈਕ ਡਿਜ਼ਾਈਨ ਨੂੰ ਹਾਈਲਾਈਟ ਕਰਨ ਵਾਸਤੇ ਸਿਰਫ ਲਗਾਈ ਹੋਈ ਹੈ। ਠੀਕ ਹੈ, ਵੀ ਥੋੜ੍ਹਾ ਜਿਹਾ ਇਹ ਹਾਈਲਾਈਟ ਲੱਗੇ ਤਾਂ ਬਹੁਤ ਸੋਹਣਾ ਲੱਗੇਗਾ, ਕਿਉਂਕਿ ਬਹੁਤ ਹੀ ਲਾਈਟ ਜਾਂ ਬਹੁਤ ਸੋਹਣਾ ਸਿੰਪਲ ਸੁਪਰ ਸੂਟ ਰੈਡੀ ਕਰਨਾ ਸੀ ਆਪਾਂ ਨੇ। ਤਾਂ ਇਹ ਪੂਰੀ ਜਿਹੜੀ ਸ਼ਰਟ ਹੈਗੀ, ਇਹਨੂੰ ਬਾਕੀ ਸਾਰਾ ਪ੍ਰਿੰਟ ਰੱਖਿਆ ਐਂਡ ਬਾਟਮ ਜਿਹੜੀ ਪਲੇਨ ਆਪਾਂ ਲਈ ਸੀ, ਉਹਦੇ ਪੌਂਚਿਆਂ ਦੇ ਉੱਪਰ ਆਪਾਂ ਥੋੜ੍ਹੀ ਜਿਹੀ ਕ੍ਰੀਏਟੀਵਿਟੀ ਕੀਤੀ ਹੈ, ਫਲਾਵਰ ਕੀਤੀ ਹੋਏ ਨੇ, ਦਿੱਤੀ ਹੋਏ ਨੇ। ਇਹ ਸਾਰੀ ਹੱਥ ਦੀ ਐਮਬ੍ਰੋਇਡਰੀ ਕੀਤੀ ਆਪਾਂ। ਪਹਿਲਾਂ ਕਈ ਘਰਾਂ ਦੇ ਵਿੱਚ ਇੱਦਾਂ ਦੀਆਂ ਐਮਬ੍ਰੋਇਡਰੀਜ਼ ਕਰਦੇ ਹੁੰਦੇ ਸੀ। ਤੁਹਾਨੂੰ ਕੋਈ ਵੀ ਆਉਂਦੀ ਹੈ ਤਾਂ ਤੁਸੀਂ ਇੱਦਾਂ ਦੇ ਡਿਜ਼ਾਈਨ ਚੈੱਕ ਕਰਕੇ, ਐਮਬ੍ਰੋਇਡਰੀ ਦੇਖ ਕੇ ਇੱਦਾਂ ਦੇ ਡਿਜ਼ਾਈਨ ਬਣਾ ਸਕਦੇ।